Punjab weather channel ਤੇ ਤੁਹਾਡਾ ਸਵਾਗਤ ਹੈ। ਮੌਸਮ ਦੀ ਜਾਣਕਾਰੀ ਵਾਸਤੇ ਅਤੇ ਟਰੈਕਟਰਾਂ ਦੀ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਪੰਜਾਬ ਦੇ ਅਗਲੇ ਪੰਦਰਾਂ ਦਿਨ ਕਿਸ ਤਰ੍ਹਾਂ ਮੌਸਮ ਰਹੇਗਾ ਤੇ ਉਸ ਤੋਂ ਬਾਅਦ ਚੌਵੀ ਤਰੀਕ ਦਸੰਬਰ ਦੇ ਮੌਸਮ ਤੇ ਜਾਣਕਾਰੀ ਸ਼ੇਅਰ ਕਰਾਂਗੇ। ਲੁਧਿਆਣਾ ਤੇ ਮਾਲਵਾ ਦੇ ਵਿੱਚ ਇੱਕ, ਦੋ ਤੇ ਤਿੰਨ ਤਰੀਕ ਨੂੰ ਸੰਘਣੀ ਬੱਦਲਵਾਈ ਤੇ ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਗੁਰਦਾਸਪੁਰ ਤੇ ਬਾਕੀ ਮਾਝਾ ਇਲਾਕੇ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਅਗਲੇ ਹਫ਼ਤੇ ਰਹੇਗੀ ਤੇ ਇੱਕ, ਦੋ ਤੇ ਤਿੰਨ, ਚਾਰ ਤਰੀਕ ਨੂੰ ਸੰਘਣੀ ਬੱਦਲਵਾਈ ਹੋਣ ਦੀ ਸੰਭਾਵਨਾ ਹੋ ਸਕਦੀ ਆ। ਜਲੰਧਰ ਤੇ ਦੁਆਬਾ ਇਲਾਕੇ ਦੇ ਵਿੱਚ ਵੀ ਧੁੱਪ ਲੱਗਣ ਦੀ ਸੰਭਾਵਨਾ ਇਸ ਹਫ਼ਤਾ ਰਹੇਗੀ ਤੇ ਇੱਕ ਤਰੀਕ ਤੇ ਤਿੰਨ, ਚਾਰ ਨੂੰ ਸੰਘਣੀ ਬੱਦਲਵਾਈ ਤੇ ਉਨੱਤੀ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। ਹੁਣ ਨਜ਼ਰ ਮਾਰਦੇ ਹਾਂ ਪੰਜਾਬ ਦੇ ਹਰ ਜ਼ਿਲ੍ਹੇ ਚੌਵੀ ਤਰੀਕ ਨੂੰ ਕਿਸ ਤਰ੍ਹਾਂ ਮੌਸਮ ਰਹੇਗਾ। ਫਰੀਦਕੋਟ ਦੇ ਵਿੱਚ ਸਵੇਰ ਦੇ ਟਾਈਮ ਧੁੰਦ ਪੈਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਵੀਹ ਡਿਗਰੀ, ਹਲਕੇ ਤੋਂ ਦਰਮਿਆਨੀ ਬੱਦਲਵਾਈ ਸਾਰਾ ਦਿਨ ਹੋ ਸਕਦੀ ਆ। ਇਸੇ ਤਰ੍ਹਾਂ ਹੀ ਫਾਜ਼ਿਲਕਾ ਦੇ ਵਿੱਚ ਸਵੇਰ ਦੇ ਟਾਈਮ ਸੱਤ ਤੋਂ ਅੱਠ ਡਿਗਰੀ ਟੈਂਪਰੇਚਰ, ਧੁੰਦ ਪੈਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਉੱਨੀ ਤੋਂ ਵੀਹ ਡਿਗਰੀ ਹੋਵੇਗਾ, ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਰਾਤ ਦੇ ਟਾਈਮ ਦਸ ਤੋਂ ਗਿਆਰਾਂ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਫਿਰੋਜ਼ਪੁਰ ਦੇ ਵਿੱਚ ਦਸ ਤੋਂ ਗਿਆਰਾਂ ਡਿਗਰੀ ਤੇ ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਵੀਹ ਡਿਗਰੀ ਸੈਲਸੀਅਸ ਟੈਂਪਰੇਚਰ ਜਾਵੇਗਾ ਤੇ ਹਲਕੇ ਤੋਂ ਦਰਮਿਆਨੀ ਧੁੱਪ ਨਿਕਲਣ ਦੀ ਸੰਭਾਵਨਾ ਰਹੇਗੀ। ਮੋਗਾ ਦੇ ਵਿੱਚ ਵੀ ਬੱਦਲਵਾਈ ਹੋਣ ਦੀ ਸੰਭਾਵਨਾ ਸਵੇਰ ਦੇ ਟਾਈਮ ਤੇ ਨਾਲ ਹਲਕੇ ਤੋਂ ਦਰਮਿਆਨੀ ਧੁੰਦ ਪੈ ਸਕਦੀ ਹੈ। ਰਾਤ ਦੇ ਟਾਈਮ ਆਸਮਾਨ ਸਾਫ਼ ਤੇ ਸੱਤ ਤੋਂ ਅੱਠ ਡਿਗਰੀ ਟੈਂਪਰੇਚਰ ਰਹੇਗਾ। ਬਠਿੰਡਾ ਦੇ ਵਿੱਚ ਵੀ ਸੰਘਣੇ ਬੱਦਲ ਹੋਣ ਦੀ ਸੰਭਾਵਨਾ ਸਵੇਰ ਦੇ ਟਾਈਮ ਹੋਵੇਗੀ ਤੇ ਨਾਲ ਹਲਕੇ ਤੋਂ ਦਰਮਿਆਨੀ ਧੁੰਦ ਦਿਖਾਈ ਦੇ ਸਕਦੀ ਆ। ਰਾਤ ਦੇ ਟਾਈਮ ਨੌਂ ਤੋਂ ਦਸ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਮੁਕਤਸਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ ਤੇ ਰਾਤ ਦੇ ਟਾਈਮ ਸੱਤ ਤੋਂ ਅੱਠ ਡਿਗਰੀ ਟੈਂਪਰੇਚਰ ਹੋਵੇਗਾ। ਲੁਧਿਆਣਾ ਦੇ ਵਿੱਚ ਸਵੇਰੇ ਦਸ ਤੋਂ ਗਿਆਰਾਂ ਡਿਗਰੀ ਟੈਂਪਰੇਚਰ ਤੇ ਦੁਪਹਿਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਹੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ। ਮੁਕਤਸਰ ਦੇ ਵਿੱਚ ਸੰਘਣੇ ਬੱਦਲ ਸਾਰਾ ਦਿਨ, ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਰਾਤ ਦੇ ਟਾਈਮ ਗਿਆਰਾਂ ਤੋਂ ਬਾਰਾਂ ਡਿਗਰੀ ਟੈਂਪਰੇਚਰ ਹੋਵੇਗਾ। ਸੰਗਰੂਰ ਇਲਾਕੇ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਦੁਪਹਿਰ ਤੋਂ ਬਾਅਦ ਰਹੇਗੀ, ਰਾਤ ਦੇ ਟਾਈਮ ਹੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋ ਸਕਦੀ ਆ। ਧੁੱਪ ਲੱਗਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਹੈ ਰੂਪਨਗਰ ਦੇ ਵਿੱਚ ਤੇ ਵੱਧ ਤੋਂ ਵੱਧ ਟੈਂਪਰੇਚਰ ਗਿਆਰਾਂ ਡਿਗਰੀ ਸੈਲਸੀਅਸ ਤੇ ਦੁਪਹਿਰ ਦੇ ਟਾਈਮ ਵੀਹ ਡਿਗਰੀ ਸੈਲਸੀਅਸ ਜਾਵੇਗਾ। ਮਾਨਸਾ ਦੇ ਵਿੱਚ ਸਵੇਰ ਦੇ ਟਾਈਮ ਤੋਂ ਲੈ ਕੇ ਦੁਪਹਿਰ ਤੱਕ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ, ਸਵੇਰੇ ਹਲਕੇ ਤੋਂ ਦਰਮਿਆਨੀ ਧੁੰਦ ਤੇ ਰਾਤ ਦੇ ਟਾਈਮ ਅੱਠ ਤੋਂ ਨੌਂ ਡਿਗਰੀ ਟੈਂਪਰੇਚਰ ਰਹੇਗਾ। ਬਠਿੰਡਾ ਤੇ ਬਰਨਾਲਾ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਇੱਕੀ ਡਿਗਰੀ ਸੈਲਸੀਅਸ ਟੈਂਪਰੇਚਰ ਹੋਵੇਗਾ। ਪੰਜਾਬ ਵੈਦਰ ਰਿਪੋਰਟਸ, ਮਲੇਰਕੋਟਲਾ ਦੇ ਵਿੱਚ ਵੱਧ ਤੋਂ ਵੱਧ ਇੱਕੀ ਡਿਗਰੀ ਟੈਂਪਰੇਚਰ ਦਿਨ ਦੇ ਟਾਈਮ ਜਾਵੇਗਾ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। Punjab weather updates, Shaheed Ajit Singh Nagar Mohali ਦੇ ਵਿੱਚ ਉੱਨੀ ਡਿਗਰੀ ਟੈਂਪਰੇਚਰ ਤੇ ਵੱਧ ਤੋਂ ਵੱਧ ਟੈਂਪਰੇਚਰ ਰਾਤ ਦੇ ਟਾਈਮ ਨੌਂ ਤੋਂ ਦਸ ਡਿਗਰੀ ਘੱਟ ਕੇ ਜਾਵੇਗਾ। ਫਤਿਹਗੜ੍ਹ ਸਾਹਿਬ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸ਼ਾਮ ਨੂੰ ਚਾਰ ਪੰਜ ਵਜੇ ਤੇ ਰਾਤ ਦੇ ਟਾਈਮ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਰਹਿਣ ਦੀ ਸੰਭਾਵਨਾ ਰਹੇਗੀ।
ਹੁਣ ਨਜ਼ਰ ਮਾਰਦੇ ਹਾਂ ਸੰਗਰੂਰ ਇਲਾਕੇ ਦੇ ਵਿੱਚ ਦਸੰਬਰ ਚੌਵੀ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਤੇ ਨਾਲ ਹਲਕੇ ਤੋਂ ਦਰਮਿਆਨੀ ਹਵਾ, ਸਵੇਰ ਦੇ ਟਾਈਮ ਧੁੰਦ ਹੋਵੇਗੀ। ਪਟਿਆਲਾ ਦੇ ਵਿੱਚ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਧੁੰਦ ਪੈਣ ਦੀ ਸੰਭਾਵਨਾ, ਸਾਰਾ ਦਿਨ ਸੰਘਣੇ ਬੱਦਲ ਅਤੇ ਰਾਤ ਦੇ ਟਾਈਮ ਅੱਠ ਤੋਂ ਨੌਂ ਡਿਗਰੀ ਟੈਂਪਰੇਚਰ, ਆਸਮਾਨ ਸਾਫ਼ ਰਹੇਗਾ। Punjab weather today, ਜਲੰਧਰ ਦੇ ਵਿੱਚ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਧੁੰਦ ਪੈਣ ਦੀ ਸੰਭਾਵਨਾ, ਦੁਪਹਿਰ ਦੇ ਟਾਈਮ ਕੜਾਕੇਦਾਰ ਧੁੱਪ ਤੇ ਰਾਤ ਦੇ ਟਾਈਮ ਆਸਮਾਨ ਸਾਫ਼, ਸੱਤ ਤੋਂ ਅੱਠ ਡਿਗਰੀ ਟੈਂਪਰੇਚਰ ਰਹੇਗਾ। ਕਪੂਰਥਲਾ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਸਵੇਰ ਦੇ ਟਾਈਮ ਧੁੰਦ ਦੇ ਨਾਲ ਦਿਖਾਈ ਦੇਵੇਗੀ ਤੇ ਰਾਤ ਦੇ ਟਾਈਮ ਸੱਤ ਤੋਂ ਅੱਠ ਡਿਗਰੀ ਟੈਂਪਰੇਚਰ ਰਹੇਗਾ। ਗਿਆਰਾਂ ਡਿਗਰੀ ਸੈਲਸੀਅਸ ਟੈਂਪਰੇਚਰ ਸਵੇਰ ਦੇ ਟਾਈਮ, ਨਾਲ ਹਲਕੇ ਤੋਂ ਦਰਮਿਆਨੀ ਧੁੰਦ ਸੱਤ ਅੱਠ ਵਜੇ ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਟੈਂਪਰੇਚਰ ਵੀਹ ਡਿਗਰੀ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ ਨਵਾਂ ਸ਼ਹਿਰ ਦੇ ਵਿੱਚ ਦਿਖਾਈ ਦੇ ਸਕਦੀ ਹੈ। ਰਾਤ ਦੇ ਟਾਈਮ ਹੀ ਹਲਕੇ ਤੋਂ ਦਰਮਿਆਨੀ ਬੱਦਲਵਾਈ ਬਣੀ ਰਹੇਗੀ। ਹੁਸ਼ਿਆਰਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ, ਰਾਤ ਦੇ ਟਾਈਮ ਅੱਠ ਤੋਂ ਨੌਂ ਡਿਗਰੀ ਟੈਂਪਰੇਚਰ ਹੋਵੇਗਾ। ਅੰਮ੍ਰਿਤਸਰ ਦੇ ਵਿੱਚ ਸਵੇਰ ਦੇ ਟਾਈਮ ਧੁੰਦ ਪੈਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ ਵੀਹ ਡਿਗਰੀ ਸੈਲਸੀਅਸ ਦੁਪਹਿਰ ਦੇ ਟਾਈਮ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ ਸਾਰਾ ਦਿਨ ਹੋ ਸਕਦੀ ਆ। ਰਾਤ ਦੇ ਟਾਈਮ ਆਸਮਾਨ ਸਾਫ਼ ਤੇ ਸੱਤ ਤੋਂ ਅੱਠ ਡਿਗਰੀ ਟੈਂਪਰੇਚਰ ਘੱਟ ਕੇ ਜਾਵੇਗਾ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਰਹਿਣ ਦੀ ਸੰਭਾਵਨਾ ਰਹੇਗੀ। ਜੇ ਨਜ਼ਰ ਮਾਰੀਏ ਕਿ ਗੁਰਦਾਸਪੁਰ ਇਲਾਕੇ ਦੇ ਵਿੱਚ ਸਵੇਰ ਦੇ ਟਾਈਮ ਧੁੰਦ ਪੈਣ ਦੀ ਸੰਭਾਵਨਾ ਤੇ ਦਸ ਤੋਂ ਗਿਆਰਾਂ ਡਿਗਰੀ ਟੈਂਪਰੇਚਰ ਰਹੇਗਾ। ਦੁਪਹਿਰ ਦੇ ਟਾਈਮ ਧੁੱਪ ਲੱਗਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਆਸਮਾਨ ਸਾਫ਼, ਛੇ ਤੋਂ ਸੱਤ ਡਿਗਰੀ ਟੈਂਪਰੇਚਰ ਘੱਟ ਕੇ ਜਾਵੇਗਾ। ਪਠਾਨਕੋਟ ਦੇ ਵਿੱਚ ਠੰਡ ਪੈਣ ਦੀ ਸੰਭਾਵਨਾ ਸਵੇਰੇ ਸੱਤ ਤੋਂ ਅੱਠ ਡਿਗਰੀ ਰਹੇਗੀ, ਨਾਲ ਹਲਕੇ ਤੋਂ ਦਰਮਿਆਨਾ ਕੋਰਾ ਤੇ ਧੁੰਦ ਪੈਣ ਦੀ ਸੰਭਾਵਨਾ ਵੀ ਹੋ ਸਕਦੀ ਆ। ਦੁਪਹਿਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਹੈ ਤੇ ਰਾਤ ਦੇ ਟਾਈਮ ਟੈਂਪਰੇਚਰ ਘੱਟ ਕੇ ਛੇ ਤੋਂ ਸੱਤ ਡਿਗਰੀ ਹੋਵੇਗਾ। ਹੁਣ ਨਜ਼ਰ ਮਾਰਦੇ ਹਾਂ ਮਹਿੰਦਰਾ ਪੰਜ ਸੌ ਪਚਵੰਜਾ ਡੀ I tractor ਉੱਤੇ। ਸਭ ਤੋਂ ਪਹਿਲਾਂ ਡੀ I tractor ਦੇ ਇੰਜਨ ਉੱਤੇ ਨਜ਼ਰ ਮਾਰਾਂਗੇ। ਇਹਨੂੰ ਡੀ I ਕਿਉਂ ਕਹਿੰਦੇ ਆ? ਡਾਇਰੈਕਟ ਇੰਜੈਕਸ਼ਨ, ਜਿਹਦੇ ਵਿੱਚ ਕਿ ਇੰਜੈਕਟਰਸ ਸਿੱਧਾ ਪਿਸਟਨ ਦੇ ਉੱਤੇ ਡੀਜ਼ਲ ਇੰਜੈਕਟ ਕਰਦੇ ਨੇ, ਤਾਂ ਇਸ ਕਰਕੇ ਇਸ ਨੂੰ ਡੀ I ਕਹਿੰਦੇ ਨੇ। ਡੀ I engine ਦੇ ਉੱਤੇ ਨਜ਼ਰ ਮਾਰੀਏ ਤਾਂ ਇਹ ਫੋਰ ਸਿਲੰਡਰ ਇੰਜਨ ਦੀ ਕਪੈਸਿਟੀ ਜਿਹੜੀ ਹੁੰਦੀ ਆ ਤੀਹ ਚੁਰੰਜਾ ਸੀ ਸੀ। ਸੀ ਸੀ ਦਾ ਮਤਲਬ ਹੁੰਦਾ ਕਿਊਬਿਕ ਸੈਂਟੀਮੀਟਰ। ਇਹ ਸਾਰੇ ਪਿਸਟਨਸ ਦਾ ਜੋ ਸਿਲੰਡਰ ਆ ਉਸ ਦੇ ਵੋਲੀਅਮ ਨੂੰ ਦਰਸਾਉਂਦਾ ਆ ਤੇ ਇਸ ਦੀ ਹਾਰਸ ਪਾਵਰ ਜਿਹੜੀ ਆ ਪੰਜਾਹ ਹਾਰਸ ਪਾਵਰ ਦੇ ਲਾਗੇ ਆ। ਜੇ ਮਹਿੰਦਰਾ ਪੰਜ ਸੌ ਪਚਵੰਜਾ ਡੀ I ਦੇ ਟਰਾਂਸਮਿਸ਼ਨ ਤੇ ਗੇਅਰ ਬਾਕਸ ਦੀ ਗੱਲ ਕਰੀਏ ਤਾਂ ਫਾਰਵਰਡ ਗੇਅਰ ਜਿਹੜੇ ਅੱਗੇ ਨੂੰ ਜਾਣ ਵਾਲੇ ਅੱਠ ਹੁੰਦੇ ਨੇ ਤੇ ਰਿਵਰਸ ਦੇ ਵਿੱਚ ਦੋ ਗੇਅਰ ਹੁੰਦੇ ਨੇ। ਕਲੱਚ ਇਹ ਡਿਊਲ ਕਲੱਚ ਦੇ ਵਿੱਚ ਵੀ ਆਉਂਦਾ ਆ, ਤਾਂ ਕਿ ਰੀਪਰ ਜਾਂ ਦੂਸਰੀਆਂ ਚੀਜ਼ਾਂ ਰੋਟਾਵੇਟਰ ਚਲਾਉਂਦੇ ਸਮੇਂ ਗੇਅਰ ਸ਼ਿਫਟ ਕਰਨੇ ਸੌਖੇ ਰਹਿੰਦੇ ਨੇ। ਇਹ ਟੂ ਵੀਲ ਡਰਾਈਵ ਦੇ ਵਿੱਚ ਜੋ ਮਹਿੰਦਰਾ ਪੰਜ ਸੌ ਪਚਵੰਜਾ ਡੀ I ਆਉਂਦਾ ਆ, ਲਿਫਟ ਦੀ ਕਪੈਸਿਟੀ ਪੰਦਰਾਂ ਸੌ ਕਿਲੋਗ੍ਰਾਮ, ਜੋ ਕਿ ਇੱਕ ਲੀਟਰ ਦੇ ਵਿੱਚ ਢਾਈ ਤੋਂ ਤਿੰਨ ਘੰਟੇ ਚੱਲ ਸਕਦਾ ਆ। ਕੰਪਨੀ ਜ਼ਿਆਦਾਤਰ ਜਿਹੜੀ ਵਾਰੰਟੀ ਆ ਉਹ ਦੋ ਹਜ਼ਾਰ ਘੰਟੇ ਅਤੇ ਜਾਂ ਫਿਰ ਦੋ ਸਾਲ ਤੱਕ ਦਿੰਦੀ ਆ। ਜ਼ਿਕਰਯੋਗ ਹੈ ਕਿ ਕਾਰਾਂ ਦੇ ਉੱਤੇ ਜ਼ਿਆਦਾਤਰ ਮਾਈਲੇਜ ਦੇਖਿਆ ਜਾਂਦਾ ਆ, ਪਰ ਟਰੈਕਟਰਾਂ ਦੇ ਉੱਤੇ ਇਹ ਦੇਖਿਆ ਜਾਂਦਾ ਹੈ ਕਿ ਕਿੰਨੇ ਘੰਟੇ ਟਰੈਕਟਰ ਹੁਣ ਤੱਕ ਚੱਲ ਚੁੱਕਾ ਆ। ਜੇ ਗੱਲ ਕਰੀਏ ਕਿ ਇਹਦਾ ਪਾਵਰ ਸਟੀਅਰਿੰਗ ਜ਼ਿਆਦਾਤਰ ਆਉਂਦੇ ਨੇ ਅਤੇ ਬ੍ਰੇਕ ਵੀ ਜਿਹੜੇ ਹੁੰਦੇ ਨੇ ਉਹ ਮਲਟੀ ਡਿਸਕ ਅਤੇ ਤੇਲ ਦੇ ਵਿੱਚ ਡੁੱਬੇ ਰਹਿੰਦੇ ਆ, ਤਾਂ ਕਿ ਉਹਦੇ ਨਾਲ ਬ੍ਰੇਕ ਵਧੀਆ ਚੱਲਦੀ ਰਹਿੰਦੀ ਆ ਅਤੇ ਪਾਣੀ ਵਿੱਚ ਨਹੀਂ ਪੈਂਦਾ। ਜੇ ਮਹਿੰਦਰਾ ਡੀ I ਦੇ ਆਇਲ ਅਤੇ ਬਾਕੀ ਮੇਨਟੇਨੈਂਸ ਖਰਚੇ ਉੱਤੇ ਨਜ਼ਰ ਮਾਰੀਏ ਤਾਂ ਇਹ ਵੀ ਦੂਸਰੇ ਟਰੈਕਟਰਾਂ ਵਾਂਗੂ ਢਾਈ ਸੌ ਤੋਂ ਤਿੰਨ ਸੌ ਘੰਟੇ ਚੱਲਣ ਤੋਂ ਬਾਅਦ ਆਇਲ ਚੇਂਜ, ਫਿਲਟਰ ਚੇਂਜ ਅਤੇ ਬਾਕੀ ਕੂਲੈਂਟ ਚੇਂਜ ਜੇ ਲੀਕ ਹੋਵੇ ਤਾਂ ਪਾਉਣ ਦੀ ਲੋੜ ਹੁੰਦੀ ਆ। ਟਰਾਂਸਮਿਸ਼ਨ ਅਤੇ ਹਾਈਡ੍ਰੋਲਿਕ ਜਿਹੜਾ ਆਇਲ ਆ ਉਹ ਚੈੱਕ ਕਰਦੇ ਰਹਿੰਦੇ ਆ ਹਰ ਇੱਕ, ਜਿਵੇਂ ਕਿ ਇੱਕ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ, ਜਾਂ ਕਹਿ ਸਕਦੇ ਹਾਂ ਕਿ ਪੰਜ ਸੌ ਜਾਂ ਹਜ਼ਾਰ ਘੰਟੇ ਚੱਲਣ ਤੋਂ ਬਾਅਦ। ਫਿਊਲ ਸਿਸਟਮ ਦੇ ਵਿੱਚ ਜਿਹੜੇ ਫਿਲਟਰ ਆ ਡੀਜ਼ਲ ਵਾਲੇ ਉਹ ਰਿਪਲੇਸ ਹੁੰਦੇ ਰਹਿੰਦੇ ਨੇ ਤਾਂ ਕਿ ਨੋਜ਼ਲਸ ਸਾਫ਼ ਰਹਿਣ। ਬੈਟਰੀ ਦੀ ਰਿਪਲੇਸਮੈਂਟ ਦੋ ਤੋਂ ਤਿੰਨ ਸਾਲ ਦੇ ਵਿੱਚ ਹੋ ਸਕਦੀ ਹੈ। ਅਤੇ ਜੇ ਟਾਇਰਾਂ ਦਾ ਪ੍ਰੈਸ਼ਰ ਚੈੱਕ ਜਿਹੜਾ ਉਹ ਤਾਂ ਆਮ ਹੀ ਲੋਕ ਕਰਦੇ ਰਹਿੰਦੇ ਨੇ, ਉਹ ਇੱਕ ਮੇਨਟੇਨੈਂਸ ਦਾ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਇਹ ਕੁਝ ਗੱਲਾਂ ਸਨ ਮਹਿੰਦਰਾ ਪੰਜ ਸੌ ਪਚਵੰਜਾ ਡੀ I ਬਾਰੇ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਸ ਟਰੈਕਟਰ ਬਾਰੇ ਜਾਣਨਾ ਚਾਹੁੰਦੇ ਹੋ, ਉਸ ਦੀ ਇੰਜਨ ਪਾਵਰ, ਤਾਂ ਕਿ ਤੁਹਾਨੂੰ ਉਸ ਦੀ ਵੀਡੀਓ ਦੀ ਜਾਣਕਾਰੀ ਸ਼ੇਅਰ ਕੀਤੀ ਜਾਵੇ। ਬਹੁਤ ਬਹੁਤ ਤੁਹਾਡਾ ਧੰਨਵਾਦ।